ਹੁਣ ਮੈਂ ਬੇਨਤੀ ਕਰਦਾ ਕਾਮਰੇਡ ਸਤੀਸ਼ ਰਾਣਾ ਜੀ, ਜਿਹੜੇ ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ। ਉਹਨਾਂ ਤੋਂ ਬਾਅਦ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਕਨਵੀਨਰ ਸਾਥੀ ਦੀਪਕ ਠਾਕਰ ਜੀ ਤਿਆਰ ਰਹਿਣ। ਕਾਮਰੇਡ ਸਤੀਸ਼ ਰਾਣਾ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬੈਠੇ ਪ੍ਰਧਾਨਗੀ ਮੰਡਲ ਦੇ ਆਗੂ ਸਾਹਿਬਾਨ ਤੇ ਸਾਡੇ ਮਜ਼ਦੂਰ ਲਹਿਰ ਦੇ ਮਹਾਨ ਆਗੂ ਕਾਮਰੇਡ ਮੰਗਤਰਾਮ ਪਾਸਲਾ ਜੀ ਤੇ ਇਸ ਨੁਮਾਇੰਦਾ ਕਨਵੈਨਸ਼ਨ ਦੇ ਵਿੱਚ ਸ਼ਾਮਲ ਭੈਣੋ ਤੇ ਭਰਾਓ, ਇਹ ਕਨਵੈਨਸ਼ਨ ਅੱਜ ਬਹੁਤ ਹੀ ਚੁਣੌਤੀਆਂ ਪੂਰਨ ਸਮੇਂ ਦੇ ਅੰਦਰ ਹੋ ਰਹੀ ਹੈ, ਜਦੋਂ ਦੇਸ਼ ਦਾ ਹਾਕਮ ਉੱਨੀ ਸੌ ਇਕਾਨਵੇਂ ਬਾਨਵੇਂ ਵਾਲੀਆਂ ਨੀਤੀਆਂ ਨੂੰ, ਜਿਨ੍ਹਾਂ ਨੀਤੀਆਂ ਨੂੰ ਉਦਾਰੀਕਰਨ, ਸੰਸਾਰੀਕਰਨ, ਨਿੱਜੀਕਰਨ ਤੇ ਨਵੀਆਂ ਸਨਅਤੀ ਤੇ ਆਰਥਿਕ ਨੀਤੀਆਂ ਨਾਲ ਐਲਾਨਿਆ ਗਿਆ ਸੀ, ਉਹਨਾਂ ਨੀਤੀਆਂ ਨੂੰ ਅੱਜ ਦੇਸ਼ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਲਾਗੂ ਕੀਤਾ ਜਾ ਰਿਹਾ ਹੈ। ਉੱਨੀ ਸੌ ਇਕਾਨਵੇਂ ਬਾਨਵੇਂ ਦੇ ਅੰਦਰ ਇਹ ਗੱਲ ਸਾਡੇ ਸਿਰ ਦੇ ਉੱਤੋਂ ਦੀ ਲੰਘ ਰਹੀ ਸੀ ਵੀ ਇਹਨਾਂ ਨੀਤੀਆਂ ਨੇ ਇਸ ਤਰ੍ਹਾਂ ਉਜਾੜਾ ਨਹੀਂ ਕਰਨਾ, ਪਰ ਉਸ ਸਮੇਂ ਵਿਰੋਧ ਨੇ ਤੇ ਉਹਨਾਂ ਸਰਕਾਰਾਂ ਦੇ ਅੰਦਰ ਥੋੜਾ ਬਹੁਤਾ ਮਨ ਦੇ ਅੰਦਰ ਦਰਦ ਕਰਕੇ ਉਹ ਨੀਤੀਆਂ ਉਸ ਸਮੇਂ ਲਾਗੂ ਨਹੀਂ ਹੋਈਆਂ ਉਨੀ ਤੇਜ਼ੀ ਦੇ ਨਾਲ ਜਿੰਨੀ ਤੇਜ਼ੀ ਦੇ ਨਾਲ ਅੱਜ ਮੋਦੀ ਨੇ ਕੀਤੀਆਂ ਨੇ। ਤੇ ਇਹਨਾਂ ਨੀਤੀਆਂ ਨੇ ਅੱਜ ਦੇਸ਼ ਦੇ ਜਨਤਕ ਖੇਤਰ ਦੇ ਅਦਾਰਿਆਂ ਨੂੰ ਕੌਡੀਆਂ ਦੇ ਭਾਅ ਮੋਦੀ ਦੇ ਜਿਹੜਾ ਕਾਰਪੋਰੇਟਾਂ ਦਾ ਦਲਾਲ ਹੈ ਉਹਦੀ ਝੋਲੀ ਦੇ ਵਿੱਚ ਪਾ ਦਿੱਤਾ ਹੈ। ਜਿਹੜੇ ਅਦਾਰੇ ਮਾੜੀ ਮੋਟੀ ਸਬਸਿਡੀ ਦਿੰਦੇ ਸੀ ਤੇ ਜਿਹੜੇ ਅਦਾਰੇ ਰੁਜ਼ਗਾਰ ਦਿੰਦੇ ਸੀ, ਅੱਜ ਉਹ ਸਾਰੇ ਅਦਾਰਿਆਂ ਨੂੰ ਨਿੱਜੀ ਹੱਥਾਂ ਵਿੱਚ ਵੇਚਿਆ ਜਾ ਰਿਹਾ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਬੈਂਕਾਂ ਦਾ ਕੌਮੀਕਰਨ ਹੋਇਆ ਸੀ, ਅੱਜ ਧੜਾ ਧੜ ਮੁੜ ਕੇ ਜਿੱਥੇ ਪ੍ਰਾਈਵੇਟ ਬੈਂਕ ਖੁੱਲ੍ਹ ਰਹੇ ਨੇ, ਉੱਥੇ ਅੱਜ ਇੱਕ ਬੈਂਕ ਨੂੰ ਦੂਜੇ ਬੈਂਕ 'ਚ ਮਰਜ ਕੀਤਾ ਜਾ ਰਿਹਾ ਹੈ। ਦੱਸਿਆ ਗਿਆ ਹੈ ਵੀ ਇੰਡੀਅਨ ਏਅਰਲਾਈਨਸ ਵਰਗਾ ਅਦਾਰਾ ਜਿਹੜਾ ਕਦੇ ਟਾਟਾ ਤੋਂ ਖਰੀਦਿਆ ਗਿਆ ਸੀ, ਅੱਜ ਮੁੜ ਕੇ ਟਾਟਾ ਦੀ ਝੋਲੀ ਪਾ ਦਿੱਤਾ ਗਿਆ ਹੈ। ਰੇਲਵੇ ਵਰਗਾ ਅਦਾਰਾ ਜਿਹਦੇ ਅੱਜ ਸਾਰੇ ਰੇਲਵੇ ਸਟੇਸ਼ਨ ਤੇ ਉੱਥੇ ਦੇ ਮੁਲਾਜ਼ਮ ਅੱਜ ਸਾਰੇ ਹੀ ਠੇਕੇ ਤੇ ਆਊਟਸੋਰਸ ਦੇ ਉੱਤੇ ਰੱਖੇ ਜਾ ਰਹੇ ਨੇ। ਅੱਜ ਜਿਹੜਾ ਢੰਡੋਰਾ ਮੋਦੀ ਪਿੱਟ ਰਿਹਾ ਹੈ ਵੀ ਅਸੀਂ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੇ ਨੇ, ਉਹ ਰੁਜ਼ਗਾਰ ਹੈ ਆਸ਼ਾ ਵਰਕਰ ਦੇ ਰੂਪ ਦੇ ਵਿੱਚ, ਉਹ ਰੁਜ਼ਗਾਰ ਹੈ ਦੁਪਹਿਰ ਦਾ ਖਾਣਾ ਬਣਾਉਣ ਵਾਲੀਆਂ, ਸਕੂਲਾਂ ਦੇ ਵਿੱਚ ਕੰਮ ਕਰਦੀਆਂ ਕੁੱਕ ਬੀਬੀਆਂ, ਮਿਡ ਡੇ ਮੀਲ ਦਾ ਕੰਮ ਕਰਦੀਆਂ, ਜਿਨ੍ਹਾਂ ਨੂੰ ਅੱਜ ਢਾਈ ਢਾਈ ਤਿੰਨ ਤਿੰਨ ਹਜ਼ਾਰ ਰੁਪਈਆ ਦੇ ਕੇ ਮੋਦੀ ਤੇ ਪੰਜਾਬ ਦਾ ਭਗਵੰਤ ਮਾਨ ਵੱਡੇ ਵੱਡੇ ਇਸ਼ਤਿਹਾਰ ਲਗਾ ਰਿਹਾ ਹੈ। ਥੋੜਾ ਬਹੁਤਾ ਰੁਜ਼ਗਾਰ ਜਿਹੜਾ ਮਨਰੇਗਾ ਦੇ ਰੂਪ ਦੇ ਵਿੱਚ ਆਏ ਐਕਟ ਨੇ ਦਿੱਤਾ ਸੀ, ਅੱਜ ਉਹ ਖੋਇਆ ਜਾ ਰਿਹਾ ਹੈ। ਮੋਦੀ ਵੀ ਖੋਹ ਰਿਹਾ ਤੇ ਪੰਜਾਬ ਦਾ ਭਗਵੰਤ ਮਾਨ ਵੀ ਖੋਹ ਰਿਹਾ ਹੈ। ਇਹਦੇ ਨਾਲ ਹੀ ਜੇ ਮੈਂ ਮੁਲਾਜ਼ਮਾਂ ਦੀ ਗੱਲ ਕਰਾਂਗਾ, ਵੈਸੇ ਤੁਸੀਂ ਮਹਿਸੂਸ ਕਰੋਗੇ ਬਈ ਮੁਲਾਜ਼ਮ ਅੱਜ ਵੱਡੀਆਂ ਵੱਡੀਆਂ ਤਨਖਾਹਾਂ ਲੈ ਰਹੇ ਨੇ, ਪਰ ਅੱਜ ਮੁਲਾਜ਼ਮ ਉਹ ਤਨਖਾਹਾਂ ਵਾਲੇ ਨਹੀਂ। ਅੱਜ ਲੱਖਾਂ ਮੁਲਾਜ਼ਮ ਉਹ ਨੇ ਜਿਨ੍ਹਾਂ ਨੂੰ ਲੰਮ ਸਮ ਤੇ ਰੱਖਿਆ ਜਾ ਰਿਹਾ, ਜਿਵੇਂ ਠੇਕੇ ਤੇ ਰੱਖਿਆ ਜਾ ਰਿਹਾ ਹੈ। ਅੱਜ ਜਿਹੜੀ ਗੱਲ ਅਸੀਂ ਪਿਛਲੇ ਸਮੇਂ 'ਚ ਕਰਦੇ ਸੀ ਵੀ ਦੇਸ਼ ਦੇ ਹਰ ਨਾਗਰਿਕ ਨੂੰ ਅਠਵੰਜਾ ਸਾਲ ਤੋਂ ਬਾਅਦ, ਸੱਠ ਸਾਲ ਤੋਂ ਬਾਅਦ ਜਦੋਂ ਉਹਦੀ ਕੰਮ ਕਰਨ ਦੀ ਸ਼ਕਤੀ ਨਹੀਂ ਰਹਿੰਦੀ, ਤਾਂ ਉਹਨੂੰ ਜਿਉਣ ਜੋਗੀ, ਗੁਜ਼ਾਰੇ ਯੋਗ ਹਰ ਨਾਗਰਿਕ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ। ਪਰ ਅੱਜ ਉਹਨਾਂ ਨੂੰ ਤਾਂ ਪੈਨਸ਼ਨ ਕੀ ਦੇਣੀ ਸੀ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਸੀ ਉਹਨਾਂ ਦੀ ਪੈਨਸ਼ਨ ਵੀ ਖੋਹ ਲਈ ਗਈ ਹੈ। ਅੱਜ ਲਾਜ਼ਮੀ ਤੌਰ ਤੇ ਜਿਵੇਂ ਪਹਿਲਾਂ ਦੱਸਿਆ ਗਿਆ ਹੈ, ਜਿਸ ਵਿੱਦਿਆ ਨੂੰ ਅਸੀਂ ਕਹਿੰਦੇ ਸੀ ਵਿੱਦਿਆ ਵਿਚਾਰੀ ਪਰਉਪਕਾਰੀ, ਅੱਜ ਵਿੱਦਿਆ ਪਰਉਪਕਾਰੀ ਨਹੀਂ, ਅੱਜ ਵਿੱਦਿਆ ਦਾ ਵਪਾਰੀਕਰਨ ਹੋ ਰਿਹਾ, ਵਿੱਦਿਆ ਵੇਚੀ ਜਾ ਰਹੀ ਹੈ। ਅੱਜ ਸਿਹਤ ਸੇਵਾਵਾਂ ਦਾ ਹਾਲ ਤੁਹਾਡੇ ਸਾਹਮਣੇ ਹੈ। ਜੇ ਕਿਸੇ ਦਾ ਮਾਂ-ਬਾਪ, ਭੈਣ ਭਰਾ ਉਹ ਬਹੁ ਮੰਜ਼ਲੇ ਹਸਪਤਾਲ ਦੇ ਅੰਦਰ ਦਮ ਵੀ ਤੋੜ ਜਾਵੇ ਤਾਂ ਉਹਦਾ ਬਿੱਲ ਪਰਿਵਾਰ ਨੇ ਕਿਵੇਂ ਦੇਣਾ ਹੈ, ਇਹ ਚਿੰਤਾ ਪਰਿਵਾਰ ਦੀ ਹੈ ਵੀ ਆਪਣੇ ਗਹਿਣੇ ਵੇਚ ਕੇ ਦੇਣਾ ਹੈ ਜਾਂ ਆਪਣੇ ਚਾਰ ਮਰਲੇ ਦਾ ਪਲਾਟ ਗਹਿਣੇ ਰੱਖ ਕੇ ਦੇਣਾ, ਚਿੰਤਾ ਉਹਦੀ ਹੈ। ਅੱਜ ਦੇਸ਼ ਦੇ ਅੰਦਰ ਜਦੋਂ ਵੱਖ-ਵੱਖ ਸੂਬਿਆਂ ਦੇ ਅੰਦਰ ਨਜ਼ਰ ਮਾਰੋ ਕਿਤੇ ਵੀ ਜਿਹੜੇ ਬੱਚੇ ਪੜ੍ਹਨ ਦੀ ਉਮਰੇ ਅੱਜ ਵੀ ਜਦੋਂ ਵਿੱਦਿਆ ਮਹਿੰਗੀ ਹੋ ਰਹੀ ਹੈ, ਉਚੇਰੀ ਵਿੱਦਿਆ ਮਹਿੰਗੀ ਹੋ ਰਹੀ ਹੋਵੇ, ਤਾਂ ਉਹ ਬਾਲ ਮਜ਼ਦੂਰੀ ਕਰਨ ਵਾਸਤੇ ਸੜਕਾਂ ਦੇ ਉੱਤੇ, ਢਾਬਿਆਂ ਦੇ ਉੱਤੇ ਰੁਲ ਰਹੇ ਨੇ, ਬਾਲ ਮਜ਼ਦੂਰੀਆਂ ਕਰ ਰਹੇ ਨੇ। ਅੱਜ ਲੱਖਾਂ ਲੋਕ ਉਹ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਨਹੀਂ, ਜਿਹੜੇ ਪੁਲਾਂ ਦੇ ਥੱਲੇ ਰਹਿ ਕੇ ਰਾਤਾਂ ਗੁਜ਼ਾਰ ਰਹੇ ਨੇ, ਠੰਡ ਦੇ ਮੌਕੇ ਤੇ ਧੁੱਪ ਦੇ ਮੌਕੇ ਵੀ। ਅੱਜ ਜਦੋਂ ਲੋਕਾਂ ਤੋਂ ਸਿੱਖਿਆ ਖੋਈ ਜਾ ਰਹੀ ਹੋਵੇ, ਲੋਕਾਂ ਤੋਂ ਰੁਜ਼ਗਾਰ ਖੋਇਆ ਜਾ ਰਿਹਾ ਹੋਵੇ, ਲੋਕਾਂ ਤੋਂ ਵਿੱਦਿਆ ਖੋਈ ਜਾ ਰਹੀ ਹੋਵੇ, ਤਾਂ ਲਾਜ਼ਮੀ ਤੌਰ ਤੇ ਸਾਡੇ ਕੋਲ ਵੀ ਕੀ ਹੈ? ਸਾਡੇ ਕੋਲ ਏਕਾ ਉਸਾਰ ਕੇ ਲੜਨ ਤੋਂ ਬਗੈਰ ਕੋਈ ਹੋਰ ਰਾਹ ਨਹੀਂ। ਮੋਦੀ ਇਹ ਦੱਸਣਾ ਚਾਹੁੰਦਾ ਹੈ ਵੀ ਤੁਹਾਡੇ ਕਰਮਾਂ ਦਾ ਫਲ ਹੈ, ਤੁਹਾਡੀ ਕਿਸਮਤ ਮਾੜੀ ਹੈ। ਸਾਡੀ ਕਿਸਮਤ ਮਾੜੀ ਨਹੀਂ, ਸਾਡੇ ਕਰਮ ਮਾੜੇ ਨਹੀਂ, ਅਸੀਂ ਮਿਹਨਤੀ ਲੋਕ ਹੈ। ਸਾਡੇ ਹਾਕਮ ਮਾੜੇ ਨੇ ਜਿਹੜੇ ਗੱਦੀ ਦੇ ਉੱਤੇ ਬੈਠੇ ਨੇ, ਜਿਹੜੇ ਇਸ ਦੇਸ਼ ਦੇ ਧਨ ਦੇ ਉੱਤੇ ਕਬਜ਼ਾ ਕਰ ਰਹੇ ਨੇ ਤੇ ਜਿਹੜੇ ਸਾਡੇ ਜ਼ਿੰਦਗੀਆਂ ਦੇ ਨਾਲ ਖੇਡ ਰਹੇ ਨੇ। ਮੈਂ ਸਮਝਦਾ ਪੰਜਾਬ ਦਾ ਭਗਵੰਤ ਮਾਨ ਵੀ ਅੱਜ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ, ਜਦੋਂ ਦਸ ਸਾਲ ਬੀਤ ਜਾਣ ਦੇ ਬਾਅਦ ਵੀ ਪੰਜਾਬ ਦਾ ਪੇ ਕਮਿਸ਼ਨ ਪੂਰਨ ਤੌਰ ਤੇ ਲਾਗੂ ਨਾ ਹੋ ਰਿਹਾ ਹੋਵੇ, ਜਦੋਂ ਮਹਿੰਗਾਈ ਲਗਾਤਾਰ ਵੱਧ ਰਹੀ ਹੋਵੇ, ਮਹਿੰਗਾਈ ਦੀ ਪੂਰਤੀ ਵਾਸਤੇ ਮਹਿੰਗਾਈ ਭੱਤਾ ਨਾ ਦਿੱਤਾ ਜਾ ਰਿਹਾ ਹੋਵੇ ਤੇ ਤਿੰਨ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਦੇ ਉੱਤੇ ਸ਼ੋਸ਼ਣ ਕੀਤਾ ਜਾ ਰਿਹਾ ਹੋਵੇ ਤੁਹਾਡੇ ਬੱਚਿਆਂ ਦਾ, ਤਾਂ ਲਾਜ਼ਮੀ ਤੌਰ ਤੇ ਸਾਡੇ ਇਸ ਸਮੇਂ ਦੇ ਦੌਰਾਨ ਦੋ ਘੋਲ ਸਾਡੇ ਲਈ ਸਿੱਖਿਆਦਾਇਕ ਨੇ। ਪਹਿਲਾ ਘੋਲ ਕਿਸਾਨਾਂ ਦਾ ਅੰਦੋਲਨ ਤੇ ਦੂਜਾ ਘੋਲ ਆ ਵਿਦਿਆਰਥੀਆਂ ਦਾ ਪੰਜਾਬ ਯੂਨੀਵਰਸਿਟੀ ਦਾ ਅੰਦੋਲਨ। ਸਾਨੂੰ ਇਸ ਗੱਲ ਲਈ ਹੌਸਲਾ ਵੀ ਦਿੰਦੇ ਨੇ ਤੇ ਸਾਨੂੰ ਸਿੱਖਿਆ ਵੀ ਦਿੰਦੇ ਨੇ ਵੀ ਵੱਧ ਤੋਂ ਵੱਧ ਵੱਡਾ ਏਕਾ ਉਸਾਰ ਕੇ, ਵਿਸ਼ਾਲ ਏਕਾ ਉਸਾਰ ਕੇ ਬੱਝਵੇਂ ਰੂਪ ਦੇ ਵਿੱਚ ਜੇ ਸੰਘਰਸ਼ ਕਰੋਗੇ ਤਾਂ ਲਾਜ਼ਮੀ ਤੌਰ ਤੇ ਭਵਿੱਖ ਸਾਡਾ ਤੇ ਕੱਲ੍ਹ ਸਾਡਾ ਹੈ। ਇਸ ਕਰਕੇ ਜਿਹੜਾ ਵੱਡਾ ਹਮਲਾ ਮਜ਼ਦੂਰਾਂ ਤੇ ਮਨਰੇਗਾ ਦੇ ਰੂਪ ਦੇ ਵਿੱਚ ਹੋਇਆ ਹੈ, ਇਹਨਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹੀ ਗਈ ਹੈ। ਇਸ ਕਰਕੇ ਇਸ ਮੰਚ ਦੇ ਉੱਤੋਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ, ਇਹ ਲੜਾਈ ਇਕੱਲੇ ਮਜ਼ਦੂਰਾਂ ਦੀ ਨਹੀਂ, ਇਹ ਲੜਾਈ ਇਕੱਲੇ ਵਿਦਿਆਰਥੀਆਂ, ਨੌਜਵਾਨਾਂ ਦੀ, ਕਿਸਾਨਾਂ ਦੀ ਨਹੀਂ, ਇਹ ਲੜਾਈ ਸਮੁੱਚੇ ਕਿਰਤੀ ਲੋਕਾਂ ਦੀ, ਲੜਨ ਵਾਲੇ ਲੋਕਾਂ ਦੀ ਲੜਾਈ ਹੈ। ਇਸ ਕਰਕੇ ਜਿੱਥੇ ਕੇਂਦਰ ਦੀਆਂ ਟ੍ਰੇਡ ਯੂਨੀਅਨ ਨੇ ਸੱਦਾ ਦਿੱਤਾ ਹੈ ਵੀ ਬਾਰਾਂ ਫਰਵਰੀ ਨੂੰ ਕੋਈ ਲੱਖਾਂ ਲੋਕ ਨਹੀਂ, ਕਰੋੜਾਂ ਲੋਕ ਹੜਤਾਲ ਤੇ ਜਾਣਗੇ, ਦੇਸ਼ ਨੂੰ ਜਾਮ ਕਰਨਗੇ, ਸੜਕਾਂ ਜਾਮ ਕਰਨਗੇ। ਇਸ ਕਰਕੇ ਆਓ, ਜਿੱਥੇ ਬਾਰਾਂ ਫਰਵਰੀ ਨੂੰ ਹੜਤਾਲ 'ਚ ਕੁੱਦਣਾ ਹੈ, ਉੱਥੇ ਉਹ ਤੋਂ ਪਹਿਲਾਂ ਸਾਡੇ ਕਿਸਾਨਾਂ ਨੇ ਸਮੁੱਚੀਆਂ ਟ੍ਰੇਡ ਯੂਨੀਅਨ ਬਣਾ ਕੇ ਸੱਦਾ ਦਿੱਤਾ ਹੈ, ਸੋਲਾਂ ਜਨਵਰੀ ਨੂੰ ਸਮੁੱਚੇ ਦੇਸ਼ ਦੇ ਅੰਦਰ ਜ਼ਿਲ੍ਹਾ ਕੇਂਦਰਾਂ ਦੇ ਉੱਤੇ, ਡੀਸੀ ਦਫ਼ਤਰਾਂ ਦੇ ਮੂਹਰੇ ਲੱਖਾਂ ਲੋਕਾਂ ਨੇ ਆਪਣੇ ਧਰਨੇ ਮੁਜ਼ਾਹਰੇ ਕਰਨੇ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਇਸ ਘੇਰੇ ਨੂੰ ਹੋਰ ਵਿਸ਼ਾਲ ਤੋਂ ਵਿਸ਼ਾਲ ਕਰਕੇ ਆਓ ਮੋਦੀ ਦੇ ਗਲ 'ਚ ਗੂਠਾ ਦਈਏ ਤੇ ਭਗਵੰਤ ਮਾਨ ਨੂੰ ਸਬਕ ਸਿਖਾਈਏ। ਇਹਨਾਂ ਸ਼ਬਦਾਂ ਦੇ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।